ਹੋ ਨਹੀਂ ਚਲੇਗੀ ਤੱਕੇ ਸਾਈ ਨਹੀਂ ਚਲੇਗੀ ਪ੍ਰਸ਼ਾਸਨ ਜੀ ਮਰਦਾਬਾਦ ਮੈਂ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਵਿਕੇਤੂ ਕਾਦੀਆ ਲੁਧਿਆਣਾ ਤੇ ਅੱਜ ਜਿਹੜਾ ਟੋਲ ਤੁਸੀਂ ਫ੍ਰੀ ਕਰ ਰਹੇ ਹੋ ਕੀ ਹੈਗਾ ਸਾਰਾ ਇਹ ਮਾਮਲਾ ਇਹ ਮੁੱਦਾ ਅਸੀਂ ਅੱਜ ਟੋਲ ਪਲਾਜਾ ਖਲਾਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ ਉੱਥੇ ਅਸੀਂ ਅੱਜ ਖੜੇ ਆ ਇੱਥੇ ਸਾਨੂੰ ਸ਼ਿਕਾਇਤ ਬਣੀ ਸੀ ਕਿ ਕੁਝ ਜਿਹੜੇ ਮੁਲਾਜ਼ਮ ਨੇ ਉਹਨੇ ਇਹ ਰਖਾ ਹਾਂ ਜਿਹੜੀਆਂ 14000 ਨੇ ਵਿੱਚ 28000 ਨੇ ਇਸ ਕਰਕੇ ਉਸ ਮੁੱਦੇ ਤੇ ਅਸੀਂ ਪਰਸਾ ਇਹਨਾਂ ਨੂੰ ਟੋਲ ਮੈਨੇਜਮੈਂਟ ਨੂੰ ਅ ਮਿਲ ਕੇ ਕਿਹਾ ਸੀਗਾ ਵੀ ਇਹਨੂੰ ਸੁਧਾਰੋ ਤੁਸੀਂ ਉਹਨਾਂ ਦੀ ਤਰ੍ਹਾਂ ਬਰਾਬਰ ਕਰੋ ਤੇ ਦੂਸਰਾ ਜਿਹੜੇ ਸਾਡੇ ਸੂਬੇ ਤੋਂ ਬਾਹਰਲੇ ਸੂਬੇ ਤੋਂ ਲਿਆ ਲਿਆ ਕੇ 14-14 ਹਜ਼ਾਰ ਤੇ ਇੱਥੇ ਬੰਦੇ ਰੱਖੇ ਜਾਂਦੇ ਨੇ ਬਈ ਉਹਨਾਂ ਨੂੰ ਬੰਦ ਕਰੋ ਤੇ ਸਾਡੇ ਜਿਹੜੇ ਇਲਾਕੇ ਦੇ ਬੰਦੇ ਨੇ ਕਿਉਂਕਿ ਪੰਜਾਬ ਦੇ ਇਹ ਜ਼ਮੀਨ ਦੇ ਉੱਤੇ ਟੋਲ ਬਣਿਆ ਹੋਇਆ ਸਾਡੇ ਇਲਾਕੇ ਦੇ ਹੀ ਬੰਦੇ ਰੱਖੜੇ ਚਾਹੀਦੇ ਨੇ ਕਿਉਂਕਿ ਇਹ ਰੂਲ ਵੀ ਆ ਵੀ 90% ਜਿੱਥੇ ਦੀ ਜਿਹੜੀ ਸੂਬਾ ਵਾ ਉਹ ਸੂਬੇ ਦੇ ਹੀ ਮੁਲਾਜ਼ਮ ਰੱਖੇ ਜਾਣਗੇ ਪਰ ਇਹ ਬਾਹਲੀ ਅਦਰ ਸਟੇਟਾਂ ਤੋਂ ਲਿਆ ਲਿਆ ਕੇ ਇੱਥੇ ਮੁਲਾਜ਼ਮ ਰੱਖ ਰਹੇ ਨੇ ਅਸੀਂ ਉਹਨਾਂ ਮੁਲਾਜ਼ਮਾਂ ਦੀ ਵੀ ਸ਼ਿਕਾਇਤਾਂ ਨੇ ਵੀ ਉਹਨਾਂ ਨੂੰ ਜਿਹੜਾ ਖਾਣ ਪਾਣੀ ਆ ਬਿਲਕੁਲ ਵਧੀਆ ਨਹੀਂ ਮਿਲਦਾ 14000 ਰੁਪਏ ਤੇ ਉਹਨਾਂ ਦੇ 12-12 ਘੰਟੇ ਕੰਮ ਲਿਆ ਜਾਂਦਾ ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਤੇ ਅਸੀਂ ਜਿਹੜੇ ਆਪਣੇ ਜਿਹੜੇ ਇਲਾਕੇ ਦੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਇੱਥੇ ਲਵਾਉਣਾ ਵਾ ਟੋਕ ਤੇ ਉਹਨਾਂ ਦੀ ਜਿਹੜੇ ਤਰਖਾਹਾਂ ਨੇ ਜਿਵੇਂ ਬਾਕੀਆਂ ਦੀਆਂ ਨੇ ਉਹਨੀਆਂ ਬਰਾਬਰ ਕਰਾਉਣਾ ਤੁਸੀਂ ਪਹਿਲਾਂ ਵੀ ਇਹਦੇ ਨਾਲ ਗੱਲਬਾਤ ਕੀਤੀ ਹੈ ਕੋਈ ਜਿਹੜੇ ਅਸੀਂ ਇਹਨਾਂ ਨੂੰ ਕਈ ਵਾਰ ਮਿਲ ਕੇ ਕਹਿ ਚੁੱਕੇ ਆ ਪਰ ਇਹ ਸਾਨੂੰ ਹਰ ਵਾਰ ਆਨਾਂ ਕਾਰਨ ਕਰਦੇ ਆ ਜਦ ਮਜਬੂਰੀ ਵਾ ਅੱਜ ਸਾਨੂੰ ਟੋਲ ਜਿਹੜਾ ਫ੍ਰੀ ਤੇ ਕਿੰਨਾ ਟਾਈਮ ਫਰੀ ਰੱਖੋਗੇ ਇਹਨਾਂ ਨੂੰ ਦੇਖੋ ਜਦ ਤੱਕ ਸਾਡੀ ਇਹ ਮੰਗਾ ਨਹੀਂ ਬੰਦੇ ਪ੍ਰੋਪਰ ਤੇ ਬੰਦਿਆਂ ਨੂੰ ਸਾਡੇ ਨਹੀਂ ਰੱਖਦੇ ਉਹਨਾਂ ਚਿਰ ਅਸੀਂ ਟੋਲ ਅਸੀਂ ਤਰ੍ਹਾਂ ਬੰਦ ਰੱਖਾ ਮੈਂ ਆਜਦਮ ਸਿੰਘ ਮੈਨੇਜਰ ਟੋਲ ਪ੍ਰੋਜੈਕਟ ਹਲਾਲ ਸੁਪਰਾ ਦਾ ਸਭ ਕੀ ਹੈਗਾ ਜਿਹੜਾ ਟੋਲ ਫੀਸ ਨਹੀਂ ਕੀਤਾ ਗਿਆ ਕੋਈ ਸੱਤ ਬੰਦੇ ਜਿਹੜੀ ਕਾਦੀਆਂ ਹੈਗੀਆਂ ਉਹ ਉਸਨੇ ਭਾਜੀ ਇਹਨਾਂ ਦੀ ਮੰਗ ਸੀਗੀ ਵੀ ਸਾਡੇ ਬੰਦੇ ਵਧਾਏ ਜਾਣ ਆਲਰੇਡੀ ਪਹਿਲਾਂ ਹੀ 28 ਤੇ 28 ਦੇ ਕਰੀਬ ਇਹਨਾਂ ਦੇ ਪਹਿਲਾਂ ਵੀ ਬੰਦੇ ਨੇ ਸਾਰੇ 8 ਘੰਟੇ ਕੰਮ ਕਰਦੇ ਨੇ ਸਰਿਆਂ ਬਲੈਕਮੇਲਿੰਗ ਆ ਜੀ ਵੀ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਆਪਣਾ ਮਤਲਬ ਇਹਨੂੰ ਬੰਦਿਆਂ ਨੂੰ ਵਧਾਉਣਾ ਚਾਹੁੰਦੇ ਨੇ ਹੋਰ ਕੋਈ ਰੌਲਾ ਨਹੀਂ ਜਿਵੇਂ ਉਹ ਕਹਿ ਰਹੇ ਨੇ ਵੀ ਜਿਵੇਂ ਟੂਲ ਜਿਹੜਾ ਹੈਗਾ ਹੈ ਪੰਜਾਬ ਦੀ ਧਰਤੀ ਹੈ ਤੁਸੀਂ ਜਿਹੜੇ ਬਾਹਰੋਂ ਬੰਦੇ ਭਰਤੀ ਕਰਦੇ ਹੋ ਉਹਦੇ ਬਾਰੇ ਠੁੱਡਕੀ ਕਹਿਣਾ ਵੀ ਪੰਜਾਬ ਦੇ ਬੰਦੇ ਇੱਥੇ ਹੈ ਨਹੀਂ ਟੂਲ ਤੇ ਬਾਹਰੋਂ ਬੰਦੇ ਹੈ ਹੀ ਨਹੀਂਗੇ ਜੀ ਬਾਹਰੋਂ ਬੰਦੇ ਕੰਪਨੀ 'ਚ 5-10 ਬੰਦੇ ਹੁੰਦੇ ਨੇ ਉਹ ਆਲਰੇਡੀ ਸਾਰੇ ਟੂਨਾਂ ਤੇ ਨੇ ਜੀ ਮਤਲਬ ਇਹਨਾਂ ਦੇ ਸਾਰਿਆਂ ਨਾਲੋਂ ਜ਼ਿਆਦਾ ਮੇਰਾ ਖਿਆਲ ਹੈ ਹੋਰ ਕਿਸੇ ਕੋਈ ਇੰਨਾ ਕੋਈ ਹੋਰ ਪ੍ਰੈਸ਼ਰ ਪਾ ਹੀ ਨਹੀਂ ਰਿਹਾ ਮੈਂ ਇੱਥੇ ਆ ਕੇ ਦੇਖਿਆ ਕੱਲ ਮੈਂ ਪਿਛਲੇ ਹਫਤੇ ਜੁਆਇਨ ਕੀਤਾ ਮੈਂ ਪਹਿਲਾਂ ਅੰਮ੍ਰਿਤਸਰ ਸੀਗਾ ਉੱਥੇ ਵੀ ਜੱਥੇਬੰਦੀਆਂ ਨੇ ਪਰ ਕਦੇ ਸਾੜ ਤੇ ਪ੍ਰੈਸ਼ਰ ਨਹੀਂ ਪਾਇਆ ਕਿਸੇ ਨੇ ਬੰਦੇ ਰੱਖੇ ਜਾਂ ਪਰ ਇੱਥੇ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਪ੍ਰੈਸ਼ਰ ਪਾ ਕੇ ਬੰਦੇ ਰੱਖੇ ਜਾਂਦੇ ਨੇ ਮੈਂ ਫਿਰ ਵੀ ਇਹਨਾਂ ਨੂੰ ਕਹਤਾ ਸੀਗਾ ਵੀ ਬੰਦਾ ਮੈਂ ਐਡਜਸਟਮੈਂਟ ਕਰੂੰ ਵੀ ਮੈਂ ਹਜੇ ਹੁਣ ਆਇਆ ਮੈਨੂੰ ਮੌਲ ਦੇਖ ਲੈਣ ਤੋ ਪਰ ਇਹ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਬੰਦੇ ਬਣਾਉਣੇ ਚਾਹੁੰਦੇ ਨੇ ਇਹੋ ਕੋਈ ਰੋਲਾ ਜਿਹਾ ਪੂਰੇ ਮਸਲੇ ਦਾ ਕੀ ਹੱਲ ਕਰਨੇ ਕੋਸ਼ਿਸ਼ ਕਰਦਾ ਦੇਖੋ ਜੀ ਅਸੀਂ ਆਪਣੇ ਸੀਨੀਅਰ ਨੂੰ ਦੱਸਤਾ ਜੀ ਹੈੱਡ ਆਫਿਸ ਉਹ ਜੋ ਹੁਕਮ ਕਰਨਗੇ ਅਸੀਂ ਉਸ ਹਿਸਾਬ ਨਾਲ ਅਡਜਸਟਮੈਂਟ ਕਰਾਂਗੇ ਠੀਕ ਹੈ ਸਰ ਐਂਡ